ਹਰ ਤੰਦ ਨਾਲ ਬਣਦੀ ਇੱਕ ਨਵੀਂ ਕਹਾਣੀ ਤੇ ਨਵਾਂ ਬਾਗ ਅੱਜ ਮੈਂ ਫੇਰ ਲੈ ਕੇ ਹਾਜ਼ਰ ਹਾਂ Parveen phulkari house ਤੋਂ। ਅੱਜ ਮੈਂ ਪੰਚ ਰੰਗਾ ਬਾਗ ਲੈ ਕੇ ਆਈ ਹਾਂ। ਇਹ ਪੰਚ ਰੰਗਾ, ਇਹਦੇ ਵਿੱਚ ਚਾਰ ਰੰਗ ਤੇ ਬਿਲਕੁਲ ਤੁਹਾਨੂੰ ਸਾਹਮਣੇ ਹੀ ਦਿਖਾਈ ਦਿੰਦੇ ਆ, ਪਰ ਪੰਜਵਾਂ ਰੰਗ ਜਿਹੜਾ ਬਹੁਤ ਲੁਪਤ ਕਰਕੇ ਪਾਇਆ ਜਾਂਦਾ ਤੇ ਉਹ ਜਿਹੜਾ ਬਿਲਕੁਲ ਛਾਣਬੀਨ ਦੇ ਨਾਲ ਲੱਭਿਆ ਜਾਂਦਾ। ਪਹਿਲਾਂ ਪੂਰਾ ਤੁਸੀਂ ਇਸ ਬਾਗ ਨੂੰ ਧਿਆਨ ਨਾਲ ਵੇਖੋਗੇ, ਫੇਰ ਹੀ ਉਹ ਪੰਜਵਾਂ ਰੰਗ ਜਿਹੜਾ ਤੁਹਾਨੂੰ ਮਿਲੂਗਾ। ਸੋ ਇਹ ਬਾਗ ਬਹੁਤ ਹੀ ਸੰਘਣਾ ਜਿਹੜਾ ਹੈ ਮਸਟਰਡ ਬੇਸ ਤੇ ਜਿਹੜਾ ਹੈ ਕੱਢਿਆ ਜਾਂਦਾ ਹੈ। ਇਹ ਬਾਗਾਂ ਦੇ ਅਲੱਗ-ਅਲੱਗ ਰੰਗ ਰੂਪ ਹੁੰਦੇ ਆ ਕਿ ਕਿਹੜਾ ਬਾਗ ਕਿਹੜੇ ਰੰਗ ਤੇ ਕੱਢਿਆ ਜਾਂਦਾ। ਸੋ ਇਹ ਮਸਟਰਡ ਰੰਗ ਤੇ ਹੀ ਕੱਢਿਆ ਜਾਂਦਾ। ਤੁਸੀਂ ਪਿੱਛੋਂ ਵੀ ਵੇਖ ਸਕਦੇ ਹੋ, ਸਾਰਾ ਹੱਥ ਦੇ ਨਾਲ ਤਿਆਰ ਕੀਤਾ ਹੁੰਦਾ। ਇਹ ਖੱਦਰ ਤੇ 2.5 ਮੀਟਰ ਲੰਬਾ ਤੇ 1.5 ਮੀਟਰ ਚੌੜੇ ਖੱਦਰ ਤੇ ਤਿਆਰ ਕੀਤਾ ਗਿਆ ਹੈ। ਤੁਸੀਂ Parveen phulkari house ਦੇ ਵਿੱਚੋਂ ਹੱਥ ਦੇ ਬਾਗ, ਫੁਲਕਾਰੀਆਂ, ਪੱਖੀਆਂ, ਝੋਲੇ, ਹੋਰ ਵੀ ਬਹੁਤ ਸਾਰੀਆਂ ਰਵਾਇਤੀ ਚੀਜ਼ਾਂ ਖਰੀਦ ਸਕਦੇ ਹੋ। ਸਾਡੇ ਕੋਲ ਖਰੀਦਣ ਲਈ ਨੰਬਰਜ਼ ਹਨ 8054621977, 950 120 54।